ਤਸਵੀਰਾਂ ਵਿੱਚ ਵਿਖਾਈ ਦੇ ਰਹੀ ਇਹ ਬਜ਼ੁਰਗ ਮਾਤਾ, ਜਿਨ੍ਹਾਂ ਦੀ ਉਮਰ ਵੀ ਕਾਫੀ ਜ਼ਿਆਦਾ ਹੈ, ਤੇ ਤੁਸੀਂ ਪਹਿਲਾਂ ਘਰ ਦੇ ਹਾਲਾਤ ਵੇਖ ਲਵੋ। ਇਹ ਮਾਤਾ ਆਪਣੇ ਘਰ ਦੇ ਵਿੱਚ ਆਪਣੇ ਪੁੱਤਰ ਨਾਲ ਰਹਿ ਰਹੀ ਹੈ। ਹੁਣ ਬਹੁਤੇ ਲੋਕਾਂ ਦੇ ਦਿਮਾਗ ਵਿੱਚ ਇਹ ਸਵਾਲ ਜ਼ਰੂਰ ਆਵੇਗਾ ਕਿ ਇਸ ਮਾਤਾ ਦਾ ਇੱਕ ਪੁੱਤਰ ਹੋਣ ਦੇ ਬਾਵਜੂਦ ਘਰ ਦੀ ਅਜਿਹੀ ਹਾਲਤ ਕਿਉਂ ਹੈ, ਕਿਉਂਕਿ ਇਹਨਾਂ ਕੋਲ ਅਸਲ ਦੇ ਵਿੱਚ ਰਹਿਣ ਯੋਗ ਕਮਰਾ ਵੀ ਨਹੀਂ। ਦਰਅਸਲ ਇਸ ਮਾਤਾ ਦਾ ਪੁੱਤਰ ਜਿਹੜਾ ਕਿ ਇੱਕ ਈ ਰਿਕਸ਼ਾ ਚਲਾਉਂਦਾ ਹੈ, ਉਹ ਰਿਕਸ਼ਾ ਸਾਢੇ ਤਿੰਨ ਸੌ ਰੁਪਏ ਪ੍ਰਤੀ ਦਿਹਾੜੀ ਤੇ ਕਿਰਾਏ ਤੇ ਲੈ ਕੇ ਫਿਰ ਚਲਾਉਂਦਾ ਹੈ। ਮਾਤਾ ਨੇ ਦੱਸਿਆ ਕਿ ਕਦੇ-ਕਦੇ ਤਾਂ ਉਸ ਨੂੰ ਪੰਜਾਹ ਰੁਪਏ, ਸੌ ਰੁਪਏ ਬਚਦੇ ਨੇ ਤੇ ਕਦੀ-ਕਦੀ ਅਜਿਹਾ ਵੀ ਹੁੰਦਾ ਹੈ ਕਿ ਜੋ ਬਚਤ ਹੁੰਦੀ ਹੈ ਉਹ ਅਗਲੇ ਦਿਨ ਘਾਟਾ ਪੈਣ ਕਰਕੇ ਕਿਰਾਏ ਦੇ ਵਿੱਚ ਹੀ ਚਲੀ ਜਾਂਦੀ ਹੈ। ਅਸੀਂ ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀਆਂ ਨੂੰ ਇੱਕ ਅਪੀਲ ਕਰਨੀ ਚਾਹਾਂਗੇ ਕਿ ਇਹ ਸ਼ਹਿਰ ਮਲੋਟ ਦੇ ਨੇੜੇ, ਪਿੰਡ ਦਾ ਨਾਮ ਹੀ ਮਲੋਟ ਹੈ, ਉੱਥੇ ਇਹ ਮਾਂ ਪੁੱਤਰ ਰਹਿੰਦੇ ਨੇ। ਜੇਕਰ ਇਹਨਾਂ ਦੀ ਮਦਦ ਕਰ ਦਿੱਤੀ ਜਾਵੇ, ਇਹਨਾਂ ਦਾ ਇਹ ਕਮਰਾ ਸਵਾਰ ਕੇ ਬਣਾ ਦਿੱਤਾ ਜਾਵੇ, ਛੋਟੀ ਜਿਹੀ ਕੋਈ ਰਸੋਈ ਬਣਾ ਦਿੱਤੀ ਜਾਵੇ, ਕੋਈ ਬਾਥਰੂਮ ਬਣਾ ਦਿੱਤਾ ਜਾਵੇ, ਤਾਂ ਇਹ ਮਾਂ ਘੱਟੋ ਘੱਟ ਆਪਣੇ ਕਮਰੇ ਦੇ ਵਿੱਚ ਚੈਨ ਨਾਲ ਬੈਠ ਸਕਦੀ ਹੈ। ਇਹਨਾਂ ਨੂੰ ਸਭ ਤੋਂ ਵੱਡੀ ਪਰੇਸ਼ਾਨੀ ਬਹੁਤੇ ਠੰਡੇ ਦਿਨਾਂ ਦੇ ਦੌਰਾਨ ਆਉਂਦੀ ਹੈ ਤੇ ਇਸ ਤੋਂ ਵੀ ਜ਼ਿਆਦਾ ਪਰੇਸ਼ਾਨੀ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਜਾਂ ਬਹੁਤ ਜ਼ਿਆਦਾ ਕੜਾਕੇ ਦੀ ਗਰਮੀ ਪੈਂਦੀ ਹੈ, ਉਦੋਂ ਮਾਤਾ ਆਪਣੇ ਘਰ ਦੇ ਬਾਹਰ ਕਈ ਵਾਰ ਧੁੱਪ ਦੇ ਵਿੱਚ ਹੀ ਬੈਠਣ ਲਈ ਮਜਬੂਰ ਹੁੰਦੀ ਹੈ ਤੇ ਕਈ ਵਾਰੀ ਬਾਰਿਸ਼ ਦੇ ਦੌਰਾਨ ਕਮਰੇ ਦੇ ਡਿੱਗਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਸੋ ਸਾਡੀ ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀ ਦਾਨੀ ਸੱਜਣਾਂ ਨੂੰ ਅਪੀਲ ਹੈ ਕਿ SP Media Punjab ਵੱਲੋਂ ਕਿ ਜ਼ਰੂਰ ਇਸ ਮਾਤਾ ਦੇ ਵੱਲ ਵੇਖਿਆ ਜਾਵੇ। ਅਸੀਂ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਵੀ ਦੇ ਦਿੱਤਾ ਹੈ। ਦਾਨੀ ਸੱਜਣ ਸਿੱਧਾ ਹੀ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਨੇ ਜਾਂ ਫਿਰ ਉਹ ਕਿਸੇ ਪੁੱਛਗਿੱਛ ਲਈ ਚੈਨਲ ਦੇ WhatsApp number ਚੁਰਾਨਵੇਂ ਸੱਤ ਸੌ ਚੁਰਾਸੀ ਬਾਈ ਚਾਰ ਸੌ ਚੌਦਾਂ ਤੇ ਸੰਪਰਕ ਕਰ ਸਕਦੇ ਨੇ।